ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਅੱਜ ਦਿਨ ਐਤਵਾਰ ਹੈ ਜੀ।
ਨਾਨਕੇ ਸਾਡੇ।
ਟਾਈਮ 12 ਵੱਜ ਗਏ ਜੀ ਤੇ ਅੱਜ ਅਸੀਂ ਜਾ ਰਹੇ ਹਾਂ ਆਪਣੇ ਪਿੰਡ।
ਦੇਖ ਲਾ ਮੈਂ ਕਿਵੇਂ।
ਬੋਲ।
ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਜਾ ਰਹੇ ਹਾਂ ਅੱਜ ਪਿੰਡ।
ਪਿੰਡ?
ਮੇਰੇ।
ਨਾਨਕੇ।
ਉਹ ਨਾਨਕੇ।
ਏਕਮ ਆਪਦੇ ਨਾਨਕੇ ਜਾ ਰਿਹਾ। ਇਹ ਹੋ ਗਿਆ ਤਿਆਰ ਤੇ ਮੈਂ ਹੋ ਰਹੀ ਹਾਂ ਹਲੇ ਤਿਆਰ। ਤੇ ਉਦੋਂ ਬਾਅਦ
ਮੈਂ ਕੱਲ ਵੀ ਰਹਿ ਜਾ ਕੇ ਮੇਰੇ।
ਲਓ ਜੀ, ਇੱਧਰ ਆਪਣੇ ਪਾਣੀ ਛੱਡਿਆ ਹੋਇਆ, ਕਣਕ ਰਮਾਉਂਦੇ ਆ। ਇੱਧਰ ਸਕੂਲ 'ਚ ਖੇਡਾਂ ਹੋ ਰਹੀਆਂ ਨੇ। ਅੱਜ ਸਾਡੇ ਸਕੂਲ 'ਚ ਖੇਡਾਂ ਹੋ ਰਹੀਆਂ ਨੇ ਕਬੱਡੀ ਦੀਆਂ। ਉਹ ਉੱਥੇ ਵੀ ਬਲਾਈਂ ਇਕੱਠ ਹੋ ਰਿਹਾ ਸਕੂਲ ਲਵੇ ਬਲਾਈਂ। ਹਾਂ, ਸਿਆਲ, ਕਿਉਂਕਿ ਸਿਆਲ ਨੰਗੇ ਤੋਂ ਫਾਇਦਾ ਨਹੀਂ ਫਿਰ ਦਿੱਤੇ ਦਾ। ਅਗਲਾ ਵੀ ਫਿਰ ਪੇਟੀਆਂ 'ਚ ਛਿੜ ਦੂ। ਸਿਆਲ ਵਾਲੇ ਕੱਪੜੇ ਨੇ ਉਹ।
ਇੰਨੇ ਫੜੇ ਜਿਵੇਂ ਮੈਂ ਤਾਂ ਹਰਾ।
ਨੱਕਾ ਲਾਉਣ ਲੱਗ ਗਏ ਹੁਣ।
ਪਹਿਲੀ ਵਾਰ ਤਾਂ ਫਿਰ ਐਂ ਹੁੰਦਾ, ਕਿਉਂਕਿ ਹੌਲੀ ਹੌਲੀ ਰਮਾਉਣੀ ਪੈਂਦੀ ਹੈ ਫੜ ਕੇ।
ਬੂਟ ਨਾ ਖਰਾਬ ਹੋ ਜਾਣਾ। ਹਾਏ ਏਕਮ ਨਾ, ਰੇਤਾ ਨਿਕਲਦਾ ਹੈ ਰੇਤਾ। ਉਧਰੋਂ ਏਕਮ ਉਹ ਚੱਕ ਲਿਆ, ਮੰਜੀ ਚੱਕੀ ਜਾਂਦਾ। ਲਿਬੜ ਜਾਏਗਾ ਹਨਾ। ਹੋਰ ਕੀ ਕਰੀਏ, ਅਸੀਂ ਤਿਆਰ ਹੋ ਰਹੇ ਹਾਂ ਭਾਈ, ਇਹਦੇ ਡੈਡੀ ਨੂੰ ਕੰਮ ਹੋ ਰਹੇ ਨੇ, ਕੀ ਕਰੀਏ।
ਬੀਬੀ ਕੰਮ ਕਰ ਦੂ।
ਹੈਂ?
ਬੀਬੀ ਤਾਂ ਵਿਹਲੀ ਓ ਆ।
ਬੀਬੀ ਨੱਕੇ ਤਾਂ ਨਹੀਂ ਲਾ ਸਕਦੀ ਕਣਕ ਦੇ।
ਨੱਕੇ ਲਾ ਸਕਦੀ ਆ। ਸਕਦੀ ਆ, ਲਾ ਸਕਦੀ ਆ ਬੀਬੀ ਨੱਕੇ। ਮੰਮੀ।
ਹਾਂ।
ਜੇ ਆਪਾਂ ਘਰੇ ਨਾ ਹੋਈਏ, ਬੀਬੀ ਨੂੰ ਕੋਈ ਲੈ ਕੇ ਭੱਜ ਜੇ, ਫਿਰ ਕੀ ਹੋਊਗਾ?
ਹਾਂ। ਕੌਣ ਲੈ ਕੇ ਵਗ ਜੀ ਬੀਬੀ ਨੂੰ?
ਕੋਈ ਵੀ।
ਕੋਈ ਵੀ।
ਕੋਈ ਵੀ ਬੰਦਾ ਜੋਗੀ ਲੈ ਕੇ ਵਗ ਜੇ ਫੇਰ?
ਫਿਰ ਆਪਾਂ ਕੀ ਛੁਡਾ ਲਾਂਗੇ ਬੀਬੀ?
ਫੇਰ ਕੀ ਹੋਊਗਾ?
ਬਾਹਰ ਡਾਲੂਗੀ ਬੀਬੀ।
ਹੈਂ?
ਬਾਹਰ ਡਾਲੂਗੀ।
ਅੱਛਾ, ਐਨੀ ਤਾਕਤਵਰ ਨਹੀਂ ਹੈਗੀ ਕਿਹੜਾ ਬਾਹਰ ਡਾਲੂ।
ਯਾਰ ਤੇਰਾ ਕੌਣ ਕਰੇਗਾ ਤੇਰਾ? ਲੈ ਬਾਬੇ, ਆਹ ਸਕੂਲ 'ਚ ਖੇਡਾਂ ਹੋ ਰਹੀਆਂ ਨੇ, ਗਾਹ ਪੈ ਰਿਹਾ ਅੱਜ ਤਾਂ। ਏਕਮ ਕਹਿੰਦਾ ਹੈ ਮੰਮੀ, ਏਕਮ ਕਹਿੰਦਾ ਜੇ ਆਪਾਂ ਨਾ ਘਰੇ ਹੋਈਏ, ਕਹਿੰਦਾ ਬੀਬੀ ਨੂੰ ਕੋਈ ਲੈ ਕੇ ਵਗ ਜੇ ਜੋਗੀ ਜੂਗੀ।
ਅੱਛਾ, ਬੀਬੀ ਕਿਹੜਾ ਕੱਲੀ ਕਦੇ ਰਹੀ ਹੈ ਘਰੇ?
ਮੈਂ ਕਿਹਾ ਬਾਲ ਡਾਲੂਗੀ ਬੀਬੀ। ਕਹਿੰਦਾ ਇੰਨੀ ਤਾਕਤਵਰ ਵੀ ਨਹੀਂ ਹੈਗੀ, ਉਹ ਵੀ ਬਾਲ ਡਾਲੂਗੀ।
ਤੂੰ ਹੀ ਰਾਖੀ ਰੱਖਦਾ ਹੈ ਏਕਮ?
ਨਾ ਤੂੰ ਰਾਖੀ ਰੱਖਦਾ? ਜਦੋਂ ਤੂੰ ਸਕੂਲ ਜਾਂਦਾ ਗਾ, ਉਦੋਂ ਫੇਰ ਉਦੋਂ ਕੀ ਬਣਦਾ ਬੀਬੀ ਦਾ?
ਕੋਈ ਨੀ ਡਰਦੀ ਹੈਗੀ।
ਉਦੋਂ ਕੀ ਬਣਦਾ ਬੀਬੀ ਦਾ? <laughs> ਨਹੀਂ ਮੇਰਾ। ਉਦੋਂ ਅਸੀਂ ਦੋਏ ਜਣੀਆਂ ਕੱਲੀਆਂ ਰਹਿੰਦੇ ਉਦੋਂ ਅਸੀਂ।
ਮੈਂ ਤਾਂ ਉਹੀ ਬੋਲ ਰਿਹਾ ਸੀ ਯਾਰ।
ਆ ਜਾ ਚੱਲੀਏ ਜੇ, ਤੇਰਾ ਡੈਡੀ ਹੋ ਗਿਆ ਹੋਊ ਤਿਆਰ।
ਫੁੱਲਾਂ ਵਾਲੀ ਗੱਡੀ ਖੜੀ ਆ ਉਰੇ।
ਹੈ।
ਇੱਧਰ ਖੇਡਾਂ ਹੋ ਰਹੀਆਂ ਨੇ ਸਕੂਲ 'ਚ।
ਹਾਂ, ਆਪਾਂ ਵੀ ਚੱਲਾਂਗੇ।
ਆਪਾਂ ਕਿੱਥੇ ਚੱਲਾਂਗੇ?
ਹੋਰ ਆਪਾਂ ਤਾਂ ਨਾਲ ਕੇ ਜਾ ਰਹੇ ਹਾਂ।
ਸਕੂਲ 'ਚ।
ਆਪਾਂ ਕਦੋਂ ਚੱਲਾਂਗੇ ਆਪਣੇ ਆਂਦੇ?
ਉਹਦੇ ਵਿੱਚ ਆ ਰਿਹਾ ਤੁਹਾਨੂੰ ਗਾਣਾ ਹੋਊਗਾ ਹੁਣ। ਲਓ ਜੀ, ਆਪਾਂ ਪਹੁੰਚ ਗਏ ਘਰੇ।
ਕਾਹੀ ਭੱਜ ਗਿਆ।
ਤੁਸੀਂ ਬੋਲੋ ਕੁਛ। ਆ ਮੇਰੀ ਭਤੀਜੀ ਖੜੀ ਆ, ਆ ਜਾ ਆ ਜਾ। ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਨੂੰ। ਮੈਂ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾ ਦੇ।
ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾ ਦੇ ਪੁੱਤ, ਸਤਿ ਸ੍ਰੀ ਅਕਾਲ।
ਬੁਲਾ ਦਿਓ ਤੇ ਤੈਨੂੰ ਦੇਖ ਰਹੇ ਨੇ ਇੰਨੇ ਜਾਣੇ,
ਦੇਖਦੇ ਨੇ ਪੁੱਤ, ਬੁਲਾ ਦੇ।
ਇੰਨੇ ਜਾਣੇ ਦੇਖਦੇ ਨੇ।
ਹਾਂ, ਦੇਖਦੇ ਨੇ, ਬੁਲਾ ਲੈ।
ਕਹਿ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਬਾਹਰ ਹੀ ਲੰਘ ਗਿਆ।
ਉਹ ਤਾਂ ਬਾਹਰ ਹੀ ਹੋਊਗਾ ਹੁਣ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ, ਇਹ ਸਿਆਣੀ ਸਿਆਣੀ ਹੈ ਸਾਡੀ ਬੌਂਗੜੀ।
ਮੇਰੀ ਭੂਆ ਜੀ ਆ ਰਹੀ ਹੈ।
ਬੌਂਗੜੀ ਹੈ ਇਹਦਾ ਨਾਂ, ਬੌਂਗੜੀ ਆ ਨਾ। ਉਹਦਾ ਨਾਂ ਬੌਂਗੜਾ, ਇਹਦਾ ਨਾਂ ਬੌਂਗੜੀ। ਏਕ ਨਾ ਬੌਂਗੜਾ, ਇਹਦਾ ਨਾਂ ਬੌਂਗੜੀ। ਉਹ ਆ ਗਿਆ ਏਕਮ, ਏਕਮ ਆ ਗਿਆ।
ਉਹ ਗੁਰਮੇਲ ਪਾ ਗੁਰਮੇਲ।
ਆਈ
ਮਿਲਿਆ ਬੁੜੇ ਨੂੰ?
ਮਿਲ ਗਿਆ ਵੇ ਬਾਪੂ ਤੇ ਨਾਨਾ ਤੇਰਾ
ਉਹ ਤਾਂ ਕੰਡਮ ਹੋ ਰਿਹਾ ਵਿਚਾਰਾ ਗੋਡੇ ਤੋਂ
ਨਾ।
ਹੈ? ਕੀ ਹੋ ਰਿਹਾ?
ਕੱਟੀ ਬਹਿੰਦਾ। ਗੋਡੇ ਤੋਂ ਕੰਡਮ ਹੋ ਰਿਹਾ ਤਾਂ ਉਹਨੂੰ ਕੱਟੀ ਬਹਿੰਦਾ।
ਅੱਛਾ, ਗੋਡਾ ਦੁਖਦਾ।
ਗੋਡਾ ਆਪਰੇਸ਼ਨ ਕਰਾਇਆ।
ਮੰਮੀ ਬਾਹਰ ਤੇ ਵੀ ਚੁੱਕਦਾ ਹੈ।
ਇੰਨਾ ਹੀ ਤਾਂ ਨਹੀਂ ਹੋਰ ਝੋਲਿਆਂ ਜਿਹਾ ਵੀ।
ਮੈਂ ਤਾਂ ਯਾਰ ਨਾ ਬਾਹਰ ਤੇ ਚੁੱਕਾਂ। ਬਾਹਰ ਓ ਕਿਲੋ ਓ ਓਏ
ਤੇਰੇ ਪਸੰਦ ਹੈ ਏਕਮ ਦੀ ਐਨਕ?
ਲਾ।
ਤੇਰੇ ਪਸੰਦ ਹੈ? ਸੋਹਣੀ ਲੱਗਦੀ?
ਪਰਪਲ ਕਲਰ ਪਸੰਦ ਹੈ ਮੈਨੂੰ।
ਫਿਰ ਤੂੰ ਮੈਨੂੰ ਦੱਸ ਦਿੰਦੀ, ਮੈਂ ਲਿਆ ਦਿੰਦੀ ਤੈਨੂੰ। ਹੂੰ ਲਿਆ ਦਿੰਦੀ ਮੈਂ ਤੈਨੂੰ। ਹੁਣ ਦੱਸ ਦੀ ਚੰਗਾ ਮੈਨੂੰ ਕਿਹੜਾ ਕਲਰ, ਮੈਂ ਲਿਆ ਦੂੰਗੀ ਫਿਰ ਜਿੱਦੇ ਮੇਲੇ ਤੇ ਗਏ।
ਠੀਕ ਹੈ।
ਇਹ ਤਾਂ ਇਹਨੂੰ ਮਲੇਰਕੋਟਲੇ ਤੋਂ ਲਿਆ ਕੇ ਦਿੱਤੀ ਹੈ। ਇਹ ਫਿਰ ਜਦੋਂ ਕਈ ਵਾਰ ਅਸੀਂ ਮੋਟਰਸਾਈਕਲ ਤੇ ਜਾਂਦੇ ਹਾਂ, ਉਦੋਂ ਮੂਹਰੇ ਦੇਖ ਉਹ ਪੈਂਦਾ, ਧੂੜ ਮਿੱਟੀ ਜੀ ਪੈਂਦੀ ਹੈ, ਫਿਰ ਅੱਖਾਂ ਦੀ ਬਚਤ ਰਹਿ ਜਾਂਦੀ।
ਧੂੜ ਪੈਂਦੀ ਹੈ। ਇਹ ਵੀ ਮੂਹਰੇ, ਇਹ ਵੀ ਮੂਹਰੇ ਬਹਿੰਦੀ ਹੈ ਜਦੋਂ ਜਾਂਦੀ ਹੈ ਕਿਤੇ।
ਉਹ ਤਾਂ ਕਾਹਨੂੰ ਘਰੇ ਘੂਰੇ ਤਾਂ ਕਾਹਨੂੰ ਲਾਉਂਦਾ ਇਹ। ਹਾਂ, ਉਹ ਵੀ ਹਵਾ ਲੱਗਦੀ ਹੈ ਦੇਖ ਅੱਖਾਂ 'ਚ।
ਸਾਰਾ ਕੁਝ ਪਰਪਲ ਪਰਪਲ ਦਿਖ ਰਿਹਾ।
ਬਿਲਕੁਲ।
ਇਹ ਤਾਂ ਪਹਿਲੀ ਪਰਪਲ ਨੇ।
ਏਕਮ ਕਹਿੰਦਾ ਮਾਮੇ ਨੂੰ ਮਿਲ ਜਾਂਦੇ ਆ, ਕਹਿੰਦਾ ਮੰਮੀ ਜੇ ਹੋਇਆ ਕਹਿੰਦਾ ਇੱਥੇ ਖੇਤ। ਮੈਂ ਕਿਹਾ ਤਾਂ ਵਿਆਹ 'ਚ ਫਿਰਦਾ ਮਾਮਾ ਕਿੱਥੇ? ਕਹਿੰਦਾ ਫਿਰ ਪਰਸੋਂ ਨੂੰ ਤਾਂ ਆ ਜਾਊਗਾ।
ਦੇ ਕੋਈ ਟਾਹਾ।
ਮੈਂ ਕਿਹਾ ਪਰਸੋਂ ਨੂੰ ਕਿਉਂ, ਅੱਜ ਹੀ ਆ ਜਾਊਗਾ ਐਂ ਤਾਂ।
ਨਹੀਂ।
ਹਾਂ।
ਇਹ ਗੱਤੇ ਕੀ ਚਿੱਕੂਗਾ ਇਹ।
ਅੱਜ ਆ ਜੂਗਾ।
ਆਊ ਅੱਜ
ਮੈਨੂੰ ਪਤਾ।
ਪੂਰੀ ਪੀ ਲੈ ਪੁੱਤ ਬਣ ਕੇ।
ਬਨਾਰੇ ਕਰਨਾ ਪਊਗਾ।
ਨਾ ਦੁਬਾਰੇ ਕੁਛ ਨਹੀਂ ਕਰਨਾ ਪੈਂਦਾ। ਕਹਿੰਦੇ ਮੈਂ ਜੀ ਆਹ ਖਾ ਲਈ ਦੇ।
ਉਧਰ ਉਹਦੇ ਉਹਦੇ ਵੱਲ ਮੂੰਹ ਕਰਕੇ ਕਹਿੰਦੇ ਜੀ ਮੈਂ ਲੇਜ ਖਾ ਰਹੀ ਹਾਂ, ਐਂ ਕਹਿੰਦੇ।
ਦੇ ਦੇ, ਖਾ ਲਓ, ਖਾ ਲਓ।
ਐਂ ਕਹਿੰਦੇ।
ਜੱਸ।
ਮੂਵੀ ਬਣੂਗੀ ਤੇਰੀ, ਐਂ ਕਹਿੰਦੇ।
ਬੇਬੀ ਕੱਟ ਤਾਂ ਦੇਖ ਕੇ ਮੈਂ ਪਾਇਆ।
ਹੂੰ।
ਲੈ ਜੇ ਖਾ ਲੋ। ਮੈਨੂੰ ਲਾਤਾ।
ਬਾਏ ਨਾ ਖਾਏ ਕਮ ਤੂੰ।
ਉਹ ਟੋਕਰੀ ਲੈ ਕੇ ਦੇ ਮੈਨੂੰ, ਉਹ ਟੋਕਰੀ।
ਤੇਰੇ ਕੋਲ ਜਾ ਕੇ ਮੇਰੇ ਕੋਲ ਛੋਟੇ ਨੇ।
ਉਹ ਟੋਕਰੀ ਲੈ ਲੈ ਜਿਹੜੀ ਓਟੇ ਤੇ ਪਈ ਹੈ।
ਹਾਂ।
ਬੋਟੀ ਲਿਆ ਕੇ ਦੇ, ਟੋਕਰੀ ਨਹੀਂ, ਬੋਟੀ।
ਆ ਲੈ ਭਾਈ ਇੱਕ
ਆਹ ਹਰੀ ਜੀ ਫੜਾ ਦੇ ਪੁੱਤ।
ਇਹ ਉਰੋਂ ਲੈਤੀ ਹੈ ਤੁਸੀਂ ਨੇ? ਉਹ ਗੁੰਗਾ ਜਾ ਜਾਂਦਾ।
ਆ ਜਾਂਦਾ ਕੱਲ ਵੀ ਆਇਆ।
ਆਇਆ ਆਇਆ।
ਉਹ ਤਾਂ ਤੁਹਾਡੇ ਖੇਤਾਂ 'ਚ ਬਥੇਰਾ ਜਾਂਦੇ ਨੇ। ਹੁਣ ਤਾਂ ਨੀ ਬਾਲਾ ਮੂਲਾ।
ਬਾਹਾਂ ਇਹ ਤਾਂ ਆ ਜਾਂਦੇ ਨੇ।
ਜਾ।
ਬਸ।
ਜਾ ਫੜਾ। ਜਾ। ਜਾ। ਜਾ ਫੜਾ। ਜਾ ਫੜਾ। ਜਾ। ਆਜਾ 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 ਆਜਾ। ਜਾ ਜਾ ਜਾ। ਜਾ।
ਹੌਲੀ ਉਤਰਿਆ ਕਰੋ। ਉਹਨਾਂ ਦਾ ਘਰ ਕਿਵੇਂ ਜਿਹਾ ਲੱਗ ਰਿਹਾ ਨਾ। ਉਹ ਉੱਥੋਂ ਦਿਖਦਾ। ਇੱਕ ਚੀਜ਼ ਹੋਰ ਲਿਆਂਦੀ ਹੈ ਤੇਰੇ ਖਾਤਰ।
ਕੀ?
ਬਿਸਕੁਟ। ਉਹ ਤਾਂ ਏਕਮ ਨੂੰ ਨਹੀਂ ਦੱਸਣਾ, ਠੀਕ ਹੈ? ਚਾਕਲੇਟ ਵਾਲੇ ਬਿਸਕੁਟ ਨੇ, ਉਹਨੂੰ ਖੰਘ ਹੋ ਜਾਂਦੀ, ਉਹਨੂੰ ਅਸੀਂ ਦੇਣੇ ਨਹੀਂ, ਢਿੱਡ ਦੁਖਣ ਲੱਗ ਜਾਂਦਾ।
ਮੈਂ ਤੇ ਚਾਕਲੇਟ ਵਾਲੇ ਕਦੇ ਨਹੀਂ ਖਾਦੇ।
ਤੂੰ ਅੱਜ ਖਾ ਲਈ।
ਅੱਜ ਤਾਂ ਹੈਗੀ ਸੀ ਉਹਦੇ, ਉਹ ਵੀਰੋ ਕੀ ਨਹੀਂ ਖਾ ਕੇ ਆਈ ਓਰੀਓ ਵਾਲਾ, ਉਹਨੇ ਅੱਜ ਸਪੈਸ਼ਲ ਲਿਆ ਕੇ ਰੱਖੀ ਇਹਦੇ ਵਾਸਤੇ, ਕਹਿੰਦੀ ਜਵਾਕ ਉਹੀ ਖਾਂਦੇ ਨੇ।
ਓਰੀਓ ਨਹੀਂ।
ਓਰੀਓ ਤਾਂ ਦਿੱਤੇ ਸੀ ਉਹਨੇ ਨਾਨੀ ਨੇ।
ਉਹ ਕਿੱਦਾਂ?
ਉਹ ਆਟੇ ਦੀ ਬਣੀ ਹੋਣੀ।
ਰਾਮਦੇਵ ਨੇ ਬਣਾਈ ਛੱਪਰੀ, ਉਹਨੇ ਨੇ ਚਾਰੀਆਂ।
ਅੱਜ ਆਹ ਬਣਾਈ ਹੈ, ਗੋਭੀ ਬਣਾ ਲਈ ਫਿਰ, ਗੋਭੀ ਸਬਜ਼ੀ।
ਗੋਭੀ, ਆਲੂ ਗੋਭੀ।